ਅੱਜ ਪ੍ਰਧਾਨ ਮੰਤਰੀ ਮੋਦੀ ਪੰਜਾਬ ਦੇ ਵਿੱਚ ਹੁੰਕਾਰ ਭਰਨਗੇ ਅਤੇ ਪਟਿਆਲਾ ਦੇ ਵਿੱਚ ਪੋਲੋ ਗਰਾਊਂਡ 'ਚ PM Modi ਦੀ ਵੱਡੀ ਰੈਲੀ ਹੈ। ਜੀ ਹਾਂ, ਪਰਨੀਤ ਕੌਰ ਜੋ ਕਿ ਭਾਜਪਾ ਦੇ ਉਮੀਦਵਾਰ ਨੇ ਪਟਿਆਲਾ ਤੋਂ, ਉਹਨਾਂ ਦੇ ਹੱਕ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਮੋਦੀ ਹੈ ਜੋ ਰੈਲੀ ਕਰਨਗੇ। ਸੋ ਦੱਸ ਦਈਏ ਕਿ PM Modi ਦੀ ਸੁਰੱਖਿਆ ਦੇ ਲਈ ਕਰੜੇ ਇੰਤਜ਼ਾਮ ਨੇ ਜੋ ਕੀਤੇ ਗਏ ਨੇ। ਸੋ ਕੇਂਦਰੀ ਸੁਰੱਖਿਆ ਏਜੰਸੀਆਂ ਅਤੇ ਪੰਜਾਬ ਪੁਲਿਸ ਦੇ 5000 ਜਵਾਨ ਹੈ ਜੋ ਤਾਇਨਾਤ ਕੀਤੇ ਗਏ ਨੇ, ਜੋ ਚੱਪੇ ਚੱਪੇ ਤੇ ਤਿੱਖੀ ਨਜ਼ਰ ਰੱਖਣਗੇ। ਸੋ ਦੱਸ ਦਈਏ ਕਿ ਅੱਜ ਪਟਿਆਲੇ ਦੇ ਵਿੱਚ ਉਹਨਾਂ ਦੀ ਰੈਲੀ ਹੈ ਤੇ ਕੱਲ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਰੈਲੀਆਂ ਕਰਨਗੇ। ਸੋ ਇਹ ਵੀ ਦੱਸ ਦਈਏ ਕਿ ਕਿਸਾਨਾਂ ਨੇ PM ਦੇ ਵਿਰੋਧ ਦਾ ਐਲਾਨ ਹੈ ਜੋ ਕੀਤਾ ਹੋਇਆ ਸੀ, ਉਸ ਨੂੰ ਲੈ ਕੇ ਪਹਿਲਾਂ ਹੀ ਹਰੇਕ ਸੁਰੱਖਿਆ ਦਾ ਜੋ ਇੰਤਜ਼ਾਮ ਹੈ ਪਟਿਆਲਾ ਦੇ ਵਿੱਚ ਕੀਤਾ ਗਿਆ ਤੇ ਪਟਿਆਲਾ ਦੇ ਵਿੱਚ ਜੋ ਫਲਾਈਓਵਰ ਦੇ ਜੋ ਰੂਟ ਨੇ ਉਹ ਵੀ ਕਾਫੀ ਜ਼ਿਆਦਾ ਡਾਇਵਰਟ ਕੀਤੇ ਹੋਏ ਨੇ। ਪੂਰੀ ਸੁਰੱਖਿਆ ਹੈ ਜੋ, ਕਰੜੀ ਸੁਰੱਖਿਆ ਹੈ ਜੋ PM Modi ਲਈ ਕੀਤੀ ਗਈ ਹੈ।
ਬਰਾੜ ਸਾਹਿਬ, ਤਿਆਰੀਆਂ ਦਾ ਜਾਇਜ਼ਾ ਲੈਣਾ, ਕਿੱਦਾਂ ਦੀ ਤਿਆਰੀ ਚੱਲ ਰਹੀ ਹੈ?
ਬਹੁਤ ਚੰਗੀ ਤਿਆਰੀ ਚੱਲ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੇਸ਼ ਦੇ ਲੋਕਪ੍ਰਿਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜ਼ੋਰਦਾਰ ਸਵਾਗਤ ਕੀਤਾ ਜਾਊਗਾ। ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਨੂੰ ਸੁਣਨ ਦਾ, ਲੋਕਾਂ ਦੇ ਵਿੱਚ ਉਤਸ਼ਾਹ ਹੈ ਉਹਨਾਂ ਦਾ। ਜਿਸ ਤਰੀਕੇ ਨਾਲ ਪੂਰੇ ਦੇਸ਼ ਦਾ ਵਿਕਾਸ ਹੋਇਆ, ਪਟਿਆਲੇ ਦਾ ਔਰ ਪੰਜਾਬ ਦਾ ਵੀ ਇਹ ਤੋਂ ਵੀ ਵੱਧ ਕੇ ਵਿਕਾਸ ਹੋਵੇ, ਇਹ ਲੋਕਾਂ ਨੂੰ ਬੜੀ ਉਮੀਦ ਹੈ ਔਰ ਮੈਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ ਜੀ ਇਹਨਾਂ ਸਾਰੀਆਂ ਉਮੀਦਾਂ ਤੇ ਪਹਿਲਾਂ ਵੀ ਖਰੇ ਉਤਰੇ ਆ ਤਾਂ ਅੱਗੇ ਵੀ ਖਰੇ ਉਤਰਨਗੇ।
ਕੀ ਕੁਝ ਸ਼ਡਿਊਲ ਰਹੇਗਾ? ਪਟਿਆਲਾ ਪਹਿਲਾਂ, ਉਸ ਤੋਂ ਬਾਅਦ ਸੈਕੰਡ, ਥਰਡ ਕਿੱਥੇ ਕਿੱਥੇ ਰੈਲੀ ਦਾ?
ਪਟਿਆਲਾ ਇੱਥੇ ਡਾਇਰੈਕਟਲੀ ਆ ਰਹੇ, ਉਸ ਤੋਂ ਬਾਅਦ ਪੰਜਾਬ 'ਚ ਇੱਕੋ ਰੈਲੀ ਕੱਲ ਜਿਹੜੀ ਹੋਣ ਜਾ ਰਹੀ ਹੈ। ਉਸ ਤੋਂ ਇਲਾਵਾ ਪੰਜਾਬ 'ਚ ਉਦੋਂ ਅੱਗੇ ਪ੍ਰੋਗਰਾਮ ਹੈ ਪਰ ਕੱਲ ਨਹੀਂ।
ਜੀ, ਕਿੰਨੇ ਕੁ ਕਾਰਜਕਰਤਾ ਬਰਾੜ ਸਾਹਿਬ ਇਕੱਠੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ ਕੱਲ?
ਵੱਡੀ ਵੱਡੀ ਤਾਦਾਦ ਦੇ ਵਿੱਚ ਪੂਰੇ ਪਟਿਆਲਾ ਲੋਕ ਸਭਾ ਹਲਕੇ ਤੋਂ ਲੋਕ ਪਹੁੰਚ ਰਹੇ ਹੈ। ਹਰ ਕੋਨੇ-ਕੋਨੇ ਤੋਂ ਲੋਕਾਂ ਦਾ ਬੜਾ ਉਤਸ਼ਾਹ ਹੈ। ਮੈਂ ਪੂਰੇ ਲੋਕ ਸਭਾ ਪਟਿਆਲੇ ਦੇ ਹਰ ਹਲਕੇ ਜਾ ਕੇ ਮੀਟਿੰਗਸ ਲਈਆਂ ਔਰ ਲੋਕਾਂ ਦਾ ਬੜਾ ਉਤਸ਼ਾਹ ਹੈ। ਲੋਕ ਪਰਿਵਾਰ ਸਮੇਤ, ਆਪਣੇ ਪਰਿਵਾਰਾਂ ਦੇ ਬੱਚਿਆਂ ਸਮੇਤ ਤੱਕ ਆਉਣਾ ਚਾਹੁੰਦੇ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬ ਦੀ ਇੱਕ ਕਾਮਯਾਬ ਰੈਲੀ ਇੱਥੇ ਹੋਣ ਜਾ ਰਹੀ ਹੈ।
ਕਿੰਨੇ ਕੁ ਵਜੇ ਤੱਕ ਸੰਬੋਧਨ ਕਰਨਗੇ ਬਰਾੜ ਸਾਹਿਬ ਕੱਲ ਦੇਸ਼ ਦੇ ਪ੍ਰਧਾਨ ਮੰਤਰੀ?
ਪ੍ਰਧਾਨ ਮੰਤਰੀ ਦਾ ਜੋ ਟਾਈਮ 2 ਵਜੇ ਦਾ ਸਾਨੂੰ ਅਜੇ ਤੱਕ ਮਿਲਿਆ ਔਰ ਉਮੀਦ ਹੈ ਕਿ ਟਾਈਮ ਤੇ ਪ੍ਰੋਗਰਾਮ ਹੋਊਗਾ।
Thank
City Home News ਲਈ ਅਮਿਤ ਥਾਪਰ ਦੀ ਰਿਪੋਰਟ।